ਮੰਗ ਕੀ ਸੀਗੀ? ਮੰਗ ਕੀ ਸੀ?
ਮੰਗ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਪ੍ਰਾਈਵੇਟ ਦਾ ਅਦਾਰਾ ਦੇਣ ਜਾ ਰਹੀ ਹੈ, ਉਹ ਸਾਡੀ ਮੰਗ ਸੀ, ਅਸੀਂ ਉਹਦਾ ਵਿਰੋਧ ਕੀਤਾ, ਪਰ ਸਰਕਾਰ ਇੱਥੋਂ ਤੱਕ ਗਿਰ ਗਈ। ਉਹਨੇ ਜਿਹੜੀ ਆ ਕੱਲ ਹਜੇ ਅਨੰਦਪੁਰ ਸਾਹਿਬ ਦਾ ਸ਼ਹੀਦੀ ਸਾਕਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਮਨਾ ਕੇ ਹਟੀ ਹੈ। ਕਿਹੜੇ ਮੂੰਹ ਨਾਲ ਦਾਅਵੇ ਕਰਦੀ ਅਸੀਂ ਸਿੱਖਾਂ ਮਰਦੀਆਂ।
ਬਾਈ ਜੀ, ਸੱਟਾਂ- ਸੱਟਾਂ ਲੱਗੀਆਂ ਨੇ।
ਸਾਡੇ ਕੇਸਾਂ ਦੀ ਬੇਅਦਬੀ ਕਰ ਰਹੀ ਹੈ, ਵਿੱਚ ਸਾਡੇ ਕੇਸ ਰੌਲੇ ਇਹਨਾਂ ਨੇ।
ਉਹ ਥੱਲੇ ਕਰ ਤੂੰ।
ਕਿਹੜੇ ਮੂੰਹ ਨਾਲ ਦਾਅਵੇ ਕਰਦੀ ਹੈ ਵੀ ਅਸੀਂ ਸਿੱਖਾਂ ਮਰਦੀਆਂ?
ਸੱਟਾਂ ਸੱਟਾਂ ਲੱਗੀਆਂ ਨੇ ਸੁਲਤਾਨ?
ਬਿਲਕੁਲ ਸੱਟਾਂ ਲੱਗੀਆਂ, ਡੰਡੇ ਮਾਰੇ ਗਏ, ਸਾਡੇ ਕੱਪੜੇ ਪਾੜ ਗਏ, ਕੱਛੇ ਦੇ ਵਿੱਚ ਬੈਠਾ ਵਾ, ਸਾਡੇ ਕੱਪੜੇ ਪਾੜ ਸਾਡੇ ਪੱਗਾਂ ਲੋਕ
ਬਾਈ ਜੀ, ਕਹਿਣਾ ਕੀ ਚਾਹੋਗੇ ਪੁਲਿਸ ਦੇ ਵਰਤੀਰੇ ਨੂੰ?
ਪੁਲਿਸ ਪ੍ਰਸ਼ਾਸਨ ਦੇ ਧੱਕੇ।
ਆਹ ਦੇਖੋ।
ਪੂਰੀ ਸ਼ਰਮ ਕਰੋ ਮਾੜੀ ਮੋਟੀ।
ਮਾਨ ਨੇ ਬਾਨਵੇਂ ਐਮਐਲਏ ਬਣਾਏ ਸੀ ਨਾ, ਤੇ ਪੁਲਿਸ ਦਾ ਦੁਰਉਪਯੋਗ ਕਰ ਰਿਹਾ। ਜਿਹੜਾ ਕਹਿੰਦਾ ਸੀ ਨਾ ਪਹਿਲੀ ਕੈਬਨਿਟ ਤੇ ਕੱਚੇ ਮੁਲਾਜ਼ਮ ਪੱਕੇ ਕਰੂੰਗਾ,
ਕਿਸੇ ਲਾਠੀ ਚਾਰਜ ਨਹੀਂ ਹੋਏਗੀ,
ਕਿਸੇ ਦਾ ਧਰਨਾ ਨਹੀਂ ਲੱਗੂਗਾ। ਇਹ ਕੰਜਰ ਦਾ ਪੁੱਤ ਆ। ਇਹਨਾਂ ਨਾ PRTC punjab ਰੋਡ ਵਿੱਚ ਕਿਲੋਮੀਟਰ ਗੱਡੀਆਂ ਪਾ ਕੇ ਪੰਜ ਸੌ ਤੋਂ ਛੇ ਸੌ ਕਰੋੜ ਰੁਪਏ ਦਾ ਫਾਇਦਾ ਚੱਕਣਾ, ਲੀਡਰਾਂ ਨੂੰ ਦਵਾਉਣਾ। ਉਹੀ ਬੈਨਰ ਲਾ ਲਾ ਕੇ ਅੱਗੇ punjab ਦਾ ਪੈਸਾ ਇਹਨੇ ਦਿੱਲੀ 'ਚ ਬੈਨਰ ਅੱਜ ਫੂਕਿਆ, punjab ਦਾ ਪੈਸਾ ਇਹਨੇ ਚੱਕ ਕੇ ਗੁਜਰਾਤ 'ਚ ਫੂਕਿਆ।
ਤੁਸੀਂ PRTC ਦੇ ਮੁਲਾਜ਼ਮ ਹੋ?
ਹਾਂਜੀ ਹਾਂਜੀ।
ਅੱਜ ਤੁਹਾਡੀ ਬੱਸਾਂ 'ਚ ਤੁਹਾਨੂੰ ਅਰੈਸਟ ਪਾ ਕੇ ਲਿਆਇਆ ਜਾ ਜਾ ਰਿਹਾ ਜੀ।
ਇਹ ਜੀ ਕਾਰਪੋਰੇਟ ਘਰਾਣਿਆਂ ਨੂੰ ਗੱਡੀਆਂ ਪਾ ਕੇ ਦੇ ਰਹੇ ਆ ਜੀ, ਮਹਿਕਮੇ ਦੀਆਂ ਗੱਡੀਆਂ ਨਹੀਂ ਪਾ ਰਹੇ। ਪੰਦਰਾਂ ਪੰਦਰਾਂ ਸਾਲ ਹੋ ਗਿਆ ਕੱਚੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਜੀ?
ਅਸੀਂ ਮਿਹਨਤੀ ਇਹੀ ਕਰਦੇ ਆ ਵੀ punjab ਸਰਕਾਰ ਆਪਣੀਆਂ ਗੱਡੀਆਂ ਪਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ, ਤੇ ਜੇ ਇਹ ਨਹੀਂ ਕਰਦੀ ਤੇ ਪਿੰਡਾਂ 'ਚ ਐਮਐਲਏ ਨਾ ਬਣੇ, ਇਹਦਾ ਪਾਥੀਆਂ ਲੈ ਕੇ ਮਗਰ ਪੈਣਗੀਆਂ ਬੁੜੀਆਂ, ਇਹ ਵੀ ਧਿਆਨ ਰੱਖ ਲੈ।
ਸਰ ਨਹੀਂ ਨਹੀਂ ਸਰ, ਬਿਲਕੁਲ ਸਰ, ਇਹਨਾਂ ਨੇ ਬੜਾ ਵਾਇਲੈਂਟ ਤਰੀਕੇ ਨਾਲ ਕੀਤਾ। ਜਿਵੇਂ ਮੇਰੇ ਐਸਐਚਓ ਸਾਹਿਬ ਦੇ ਵੀ ਸੱਟ ਲੱਗੀ, ਨਹੁੰ ਤੇ ਲੱਗਾ। ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਸਿੰਪਥੀ ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ, ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਬਕਾਇਦਾ ਡਿਊਟੀ ਮੈਜਿਸਟ੍ਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤਿੰਨ ਵਾਰੀ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ, ਔਰ ਬਾਕੀ ਫਾਰਮੈਲਿਟੀਆਂ ਵੀ ਕੰਪਲੀਟ ਕੀਤੀਆਂ।
ਸਰ, ਪਰ ਕਿਵੇਂ ਦੇਖੀਏ ਜੀ, ਕਿਉਂਕਿ ਇਹ ਕਹਿ ਰਹੇ ਸੀ ਕਿ ਅਸੀਂ ਤੇ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ, ਕਈ ਆਗੂਆਂ ਨੇ।
ਸਰ ਬਿਲਕੁਲ ਜੀ, ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ, ਇਹਨਾਂ ਨੇ ਬੱਸ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਰਿਕਾਰਡ ਕੀਤੀ ਹੋਣੀ ਜਦੋਂ ਪੁਲਿਸ ਅੰਦਰ ਐਂਟਰ ਕਰਨ ਲੱਗੀ, ਤਾਲਾ ਇਹਨਾਂ ਨੇ ਲਾ ਲਿਆ, ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ। ਜੇ ਇਹਨੂੰ ਸ਼ਾਂਤਮਈ ਕਹਿੰਦੇ ਨੇ ਤਾਂ ਫਿਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ। ਆਹ ਦੇਖੋ ਜੀ, ਆਹ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ, ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਫੱਟੜ ਹੋ ਗਏ। ਤਾਂ ਇਹ ਤਾਂ ਸੋਚੀ ਸਮਝੀ ਪਲੈਨਿੰਗ ਹੈ, ਨਾਲੇ ਇਹ ਕੋਈ ਕ- ਪੱਕੇ ਵਰਕਰ ਨਹੀਂ, ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ, ਤੇ ਜਿਹੜੀਆਂ ਕੰਪਨੀਆਂ ਨੇ ਆਊਟਸੋਰਸ ਕੀਤਾ ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮੇਡੀਜ਼ ਦੇਖਣੀ ਚਾਹੀਦੀਆਂ ਨੇ, ਨਾ ਕਿ ਬਿਲਕੁਲ ਸਰ, ਆਹ ਦੇਖੋ ਸਰ, ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ।
ਇਹਨਾਂ 'ਚ ਕੁਛ ਬੰਦੇ ਸੀਗੇ ਸਰ ਜੋ ਤੁਸੀਂ ਕਹਿ ਰਹੇ ਹੋ?
ਹੋਰ ਹੈ, ਜੇ ਪੁਲਿਸ ਆਪਣਾ ਕੰਮ ਨਾ ਕਰੇ, ਲਾਅ ਆਫ ਲੈਂਡ ਨੂੰ ਪ੍ਰਵੇਲ ਨਾ ਕਰੇ, ਤਾਂ ਹੋਰ ਪੁਲਿਸ ਕੀ ਕਰੇਗੀ?